ਕੋਡੀ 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 ਬਹੁਤ ਬਹੁਤ ਧੰਨਵਾਦ ਹੈ ਇੱਕ ਖਿਡਾਰੀ ਉਹ ਆਇਆ ਮੈਂ ਪਹਿਲਾ ਜ਼ਿਕਰ ਕੀਤਾ ਹੈ ਵੀ ਜਿਸ ਨੌਜਵਾਨ ਨੇ ਇਸ ਸਾਲ ਕੈਨੇਡਾ ਕੱਪ ਦੇ ਵਿੱਚ ਧੰਨ-ਧੰਨ ਕਰਵਾਈ ਹੈ ਜਿਹੜੇ ਜਿਹੜੇ ਖੀਰਾਵਾਲੀਏ ਬੁਲੇਟ ਦੀ ਖੇਡ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਣਗੇ ਮੇਰੇ ਵੀਰੋ ਇਹ ਕੈਨੇਡਾ ਕੱਪ ਦਾ ਬੈਸਟ ਨਿਕਲਿਆ ਤੇ ਜਿੰਨੀ ਘਰੇ ਗਿਆ ਤੇ ਘਰਦਿਆਂ ਨੇ ਆਖਿਆ ਵੀ ਆਪਾਂ ਸਾਰਿਆਂ ਨੇ ਸਵਾਗਤ ਨਾਲ ਲੈ ਕੇ ਆਉਣਾ ਹੈ ਲੈ ਵੀ ਬੁਲਟ ਜਦੋਂ ਬਾਪੂ ਦਾ ਪਤਾ ਲੱਗਿਆ ਨਾ ਸੱਚੀ ਮਨ ਇੰਨਾ ਕੋ ਉਦਾਸ ਹੋਇਆ ਜਲਾਲਪੁਰੀਏ ਪਾਲੇ ਦੀ ਪੋਸਟ ਪੜੀ ਮੈਂ ਕਿਹਾ ਯਾਰ ਆਹੀ ਤੇ ਬਾਪੂ ਦਾ ਇੱਕ ਸੁਪਨਾ ਸੀਗਾ ਵੀ ਪੋਤਾ ਕੈਨੇਡਾ ਕੱਪ ਦਾ ਬੈਸਟ ਨਿਕਲ ਗਿਆ ਤੇ ਉਹਨੂੰ ਬੜੇ ਸ਼ਾਨੋ ਸ਼ੌਕਤ ਨਾਲ ਲੈ ਕੇ ਆਵਾਂਗੇ ਪਰ ਨੌਜਾਨਾ ਹੌਸਲਾ ਨਹੀਂ ਹਾਰਨਾ ਜਿਵੇਂ ਬਾਪੂ ਪਹਿਲਾਂ ਪੁੱਜਦਾ ਰਿਆ ਨਾ ਅੱਜ ਵੀ ਬਾਪੂ ਤੇਰੇ ਨਾਲ ਹੀ ਆ ਜਿਨ੍ਹਾਂ ਨੇ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਹੱਥੀ ਪਾਲਿਆ ਹੋਵੇ ਇੱਥੇ ਤੋੜਿਆ ਹੋਵੇ ਇਹ ਇਥੋਂ ਤੱਕ ਲੈ ਕੇ ਆਂਦਾ ਹੋਵੇ ਉਹ ਕਦੇ ਸਾਥ ਨਹੀਂ ਛੱਡਦੇ ਹੁੰਦੇ ਇਹ ਦੁਨੀਆਦਾਰੀ ਹੈ ਆਪਾਂ ਜਾਣਾਂ ਸਾਰਿਆਂ ਨੇ ਪਰ ਤੂੰ ਉਹ ਯੋਧਾ ਹੈ ਤੂੰ ਆਪਣੇ ਬਾਪ ਦਾ ਤੇ ਨਾਂ ਰੌਸ਼ਨ ਕੀਤਾ ਹੀ ਕੀਤਾ ਔਰ ਜਿੱਥੇ ਵੀ ਦੁਨੀਆ ਦੀ ਕਬੱਡੀ ਦੇ ਵਿੱਚ ਗੱਲ ਚੱਲੂਗੀ ਤੇ ਉੱਥੇ ਸਰਦਾਰ ਤਰਸੀਮ ਸਿੰਘ ਪੰਡਾਲ ਦਾ ਨਾਂ ਜਿਹੜਾ ਹੈ ਉਹ ਬੁਲੇਟ ਦੇ ਬਰਾਬਰ ਬੋਲਿਆ ਜਾਊਗਾ ਮੇਰੇ ਵੀਰੋ ਇਹ ਸਰਕਾਰ ਤੋਂ ਆਪਦੇ ਦਾਦੇ ਨੂੰ ਦਿੱਤਾ ਇੱਕ ਵਾਰੀ ਜ਼ੋਰਦਾਰ ਤਾੜੀਆਂ ਸਰਦਾਰ ਤਰਸੇਮ ਸਿੰਘ ਪੰਡਾਲ ਦੇ ਨਾਂ ਤੇ ਵੀ ਜ਼ੋਰਦਾਰ ਤਾੜੀਆਂ ਮਾਰ ਦिए ਮੇਰੇ ਵੀਰੋ ਕਿਉਂਕਿ ਜਦੋਂ ਪੁੱਤ ਪੋਤਾਂ ਖੇਡਦਾ ਤੇ ਬਾਪੂ ਚੋਰੀ ਗੱਡੀ ਲੈ ਕੇ ਪਹੁੰਚਦਾ ਸੀਗਾ ਔਰ ਅੱਜ ਵੀ ਨੌਜਵਾਨਾ ਮੈਨੂੰ ਪਤਾ ਹੈ ਮੈਂ ਤੇਰੇ ਦਿਲ ਦੀ ਉਹ ਜਿਹੜੀ ਰਮਜ ਹੈ ਜੋ ਤੇਰੇ ਦਿਲ ਦੀ ਉਦਾਸੀ ਹੈ ਉਹ ਮੈਂ ਸਮਝ ਸਕਦਾ ਹਾਂ ਪਰ ਨੌਜਵਾਨਾ ਹੌਸਲਾ ਨਹੀਂ ਹਾਰਨਾ ਗੁਰੂ ਸਾਹਿਬ ਨੇ ਸਾਰਿਆਂ ਨੇ ਆਪਣੇ ਆਪ ਤੇ ਬਤਾਈਆਂ ਨੇ ਇਹ ਗੱਲਾਂ ਸੋ ਜੋ ਆਇਆ ਸਾਰਿਆਂ ਨੇ ਜਾਣਾ ਪਰ ਬਾਪੂ ਤਰਸੀਮ ਸਿੰਘ ਪੰਡਾਲ ਦਾ ਜਿਹੜਾ ਨਾਂ ਹੈ ਉਹ ਤੂੰ ਨੌਜਾਨ ਹੈ ਉਹ ਜਿਵੇਂ ਕਹਿੰਦਾ ਨਾ ਵੀ ਤਾਰਾ ਚਮਕਦਾ ਹੁੰਦਾ ਹੈ ਉਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਚਮਕੂਗਾ ਔਰ ਚਮਕਦਾ ਰਹੇ ਸਤਿਕਾਰ ਹੈ ਤੇਰਾ ਹਰਮਨ ਬਹੁਤ ਬਹੁਤ ਧੰਨਵਾਦ ਖੀਰਾਵਾਲੀਆ ਬੁਲੇਟ ਦੇ ਲਈ ਇੱਕ ਵਾਰੀ ਫੇਰ ਤਾੜੀਆਂ ਮਾਰ ਕੇ ਹੌਸਲਾ ਦੇ ਦਈਏ ਸਤਿਕਾਰ ਕਰੀਏ ਨਾ ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਾ ਵੀ ਤੇ ਨਵੀਆਂ ਅਪਡੇਟ ਮਿਲ ਸਕੇ ਧੰਨਵਾਦ ਜੀ